ਅਕਸ਼ੈ ਤ੍ਰਿਤੀਆ ਤੇ ਪੰਜ ਰੁਪਏ ਦੀ ਇਹ ਚੀਜ਼ ਖਰੀਦ ਲਿਓ, ਬਣ ਜਾਓਗੇ ਕਰੋੜਪਤੀ। ਦੋਸਤੋ, ਅਕਸ਼ੈ ਤ੍ਰਿਤੀਆ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਦਿਨ ਪੈਣ ਵਾਲੀ ਹੈ। ਇਸ ਦਿਨ ਬਹੁਤ ਹੀ ਦੁਰਲੱਭ ਯੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ। ਇਸ ਦਿਨ ਲਕਸ਼ਮੀ ਨਾਰਾਇਣ ਯੋਗ ਬਣ ਰਿਹਾ ਹੈ। ਹੋਰ ਵੀ ਕਈ ਯੋਗ ਇਸ ਦਿਨ ਬਣਨ ਜਾ ਰਹੇ ਹਨ। ਸਾਲ ਦੋ ਹਜ਼ਾਰ ਪੱਚੀ ਦੀ ਅਕਸ਼ੈ ਤ੍ਰਿਤੀਆ 'ਚ ਤੁਸੀਂ ਆਪਣੀ ਕਿਸਮਤ ਨੂੰ ਇਸ ਤਰ੍ਹਾਂ ਚਮਕਾ ਸਕਦੇ ਹੋ ਕਿ ਆਉਣ ਵਾਲੀਆਂ ਤੁਹਾਡੀਆਂ ਸੱਤ ਪੀੜ੍ਹੀਆਂ ਵੀ ਧਨ ਤੇ ਖੁਸ਼ਹਾਲੀ ਨਾਲ ਆਪਣੀ ਜ਼ਿੰਦਗੀ ਬਿਤਾਉਣਗੀਆਂ। ਬਸ ਤੁਹਾਨੂੰ ਅਕਸ਼ੈ ਤ੍ਰਿਤੀਆ ਵਾਲੇ ਦਿਨ ਪੰਜ ਰੁਪਏ ਦੀ ਇੱਕ ਚੀਜ਼ ਖਰੀਦ ਕੇ ਲਿਆਉਣੀ ਹੈ। ਅਕਸ਼ੈ ਤ੍ਰਿਤੀਆ ਜੋ ਦਿਨ ਹੁੰਦਾ ਹੈ, ਇਹ ਤਾਂ ਆਪਣੇ ਆਪ ਵਿੱਚ ਬਹੁਤ ਹੀ ਖਾਸ ਤੇ ਦੁਰਲੱਭ ਹੁੰਦਾ ਹੈ। ਇਸ ਦਿਨ ਮਾਂ ਲਕਸ਼ਮੀ ਬਹੁਤ ਹੀ ਖੁਸ਼ ਹੁੰਦੀ ਹੈ। ਇਸ ਦਿਨ ਸੋਨਾ ਚਾਂਦੀ ਖਰੀਦਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਮਾਂ ਲਕਸ਼ਮੀ ਇਹੋ ਜਿਹੇ ਲੋਕਾਂ ਤੇ ਹਮੇਸ਼ਾ ਧਨ ਦੀ ਵਰਖਾ ਕਰਦੀ ਹੈ। ਪਰ ਜੋ ਚੀਜ਼ਾਂ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਜੇਕਰ ਤੁਸੀਂ ਇਹ ਚੀਜ਼ ਆਪਣੇ ਘਰ ਵਿੱਚ ਇਸ ਦਿਨ ਖਰੀਦ ਕੇ ਲੈ ਆਉਂਦੇ ਹੋ ਤਾਂ ਸਮਝ ਲੈਣਾ ਕਿ ਦੋਨੋਂ ਹੱਥਾਂ ਨਾਲ ਦੇਵੀ ਮਾਂ ਲਕਸ਼ਮੀ ਧਨ ਦੀ ਵਰਸ਼ਾ ਕਰੇਗੀ ਤੇ ਕਦੇ ਵੀ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਧਨ ਦੀ ਕਮੀ ਨਹੀਂ ਹੋਵੇਗੀ। ਤਾਂ ਅੱਜ ਦੀ ਵੀਡੀਓ 'ਚ ਜੋ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਕਿਹੜੀਆਂ ਚੀਜ਼ਾਂ ਤੁਹਾਨੂੰ ਖਰੀਦ ਕੇ ਅਕਸ਼ੈ ਤ੍ਰਿਤੀਆ ਵਾਲੇ ਦਿਨ ਆਪਣੇ ਘਰ ਲਿਆਉਣੀਆਂ ਚਾਹੀਦੀਆਂ ਹਨ, ਕਿਉਂਕਿ ਇਹ ਉਹੀ ਚੀਜ਼ਾਂ ਹਨ ਜੋ ਮਾਂ ਲਕਸ਼ਮੀ ਨੂੰ ਖੁਸ਼ ਕਰਦੀਆਂ ਹਨ। ਤੇ ਅਕਸ਼ੈ ਤ੍ਰਿਤੀਆ ਤੇ ਜੇਕਰ ਪੰਜ ਰੁਪਏ ਦੀ ਚੀਜ਼ ਤੁਸੀਂ ਆਪਣੇ ਘਰ ਖਰੀਦ ਕੇ ਲਿਆਉਂਦੇ ਹੋ ਤਾਂ ਸਥਾਈ ਰੂਪ ਨਾਲ ਮਾਂ ਲਕਸ਼ਮੀ ਤੁਹਾਡੇ ਘਰ ਵਿੱਚ ਵਾਸ ਕਰੇਗੀ ਤੇ ਤੁਹਾਡੇ ਘਰ ਨੂੰ ਕਦੇ ਵੀ ਛੱਡ ਕੇ ਨਹੀਂ ਜਾਵੇਗੀ। ਤਾਂ ਅਕਸ਼ੈ ਤ੍ਰਿਤੀਆ ਦਾ ਮਤਲਬ ਹੈ ਜਿਸ ਦਾ ਕਦੇ ਅੰਤ ਨਾ ਹੋਵੇ। ਇਸ ਲਈ ਅਕਸ਼ੈ ਤ੍ਰਿਤੀਆ ਵਾਲੇ ਦਿਨ ਲੋਕ ਸੋਨਾ, ਚਾਂਦੀ ਤੇ ਹੋਰ ਵੀ ਬਹੁਤ ਸਾਰੀਆਂ ਉੱਤਮ ਚੀਜ਼ਾਂ ਨੂੰ ਖਰੀਦ ਕੇ ਘਰ ਲਿਆਉਂਦੇ ਹਨ, ਜਿਸ ਨਾਲ ਮਾਂ ਲਕਸ਼ਮੀ ਦੀ ਕਿਰਪਾ ਸਾਡੇ ਤੇ ਵਰਸਦੀ ਰਹੇ। ਤਾਂ ਅੱਜ ਦੀ ਵੀਡੀਓ 'ਚ ਜੋ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਇਸ ਪੰਜ ਰੁਪਏ ਦੀ ਚੀਜ਼ ਨਾਲ ਮਾਂ ਲਕਸ਼ਮੀ ਵੀ ਖੁਸ਼ ਹੋ ਜਾਵੇਗੀ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਧਨ ਨਾਲ ਮਾਲਾ ਮਾਲ ਰਹਿਣਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਐਨ ਕੇ ਵੌਇਸ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ, ਤਾਂ ਕਿ ਮਾਂ ਲਕਸ਼ਮੀ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹੇ। ਨੰਬਰ ਇੱਕ, ਪੀਲੀ ਸਰੋਂ। ਅਕਸ਼ੈ ਤ੍ਰਿਤੀਆ ਵਾਲੇ ਦਿਨ ਤੁਸੀਂ ਪੀਲੀ ਸਰੋਂ ਦੇ ਦਾਣੇ ਜ਼ਰੂਰ ਖਰੀਦ ਕੇ ਲਿਆਓ, ਕਿਉਂਕਿ ਇਸ ਨਾਲ ਮਾਂ ਲਕਸ਼ਮੀ ਬਹੁਤ ਜਲਦੀ ਖੁਸ਼ ਹੁੰਦੀ ਹੈ। ਨੰਬਰ ਦੋ, ਹਰੀ ਇਲਾਇਚੀ। ਇਸ ਦਿਨ ਤੁਸੀਂ ਹਰੀ ਇਲਾਇਚੀ ਜਾਂ ਹਰੀ ਇਲਾਇਚੀ ਦੇ ਦਾਣੇ ਆਪਣੇ ਘਰ ਜ਼ਰੂਰ ਖਰੀਦ ਕੇ ਲਿਆਉਣੇ ਚਾਹੀਦੇ ਹਨ। ਹਰੀ ਇਲਾਇਚੀ ਬੁੱਧ ਗ੍ਰਹਿ ਨੂੰ ਮਜ਼ਬੂਤ ਕਰਦੀ ਹੈ ਤੇ ਸ਼ੁੱਕਰ ਨੂੰ ਵੀ ਮਜ਼ਬੂਤ ਕਰਦੀ ਹੈ। ਹਰੀ ਇਲਾਇਚੀ ਖਰੀਦਣ ਨਾਲ ਮਾਂ ਲਕਸ਼ਮੀ ਬਹੁਤ ਜ਼ਿਆਦਾ ਖੁਸ਼ ਰਹਿੰਦੀ ਹੈ, ਕਿਉਂਕਿ ਮਾਂ ਲਕਸ਼ਮੀ ਨੂੰ ਸੁਗੰਧਿਤ ਚੀਜ਼ਾਂ ਬਹੁਤ ਪਸੰਦ ਹੁੰਦੀਆਂ ਹਨ ਤੇ ਹਰੀ ਇਲਾਇਚੀ ਜੇਕਰ ਤੁਸੀਂ ਇਸ ਦਿਨ ਖਰੀਦਦੇ ਹੋ ਤਾਂ ਸਮਝ ਲਓ ਕਿ ਮਾਂ ਲਕਸ਼ਮੀ ਤੁਹਾਡੇ ਨਾਲ ਚੱਲ ਕੇ ਆਵੇਗੀ ਤੇ ਕਦੇ ਵੀ ਤੁਹਾਡੇ ਘਰ ਵਿੱਚ ਗਰੀਬੀ ਨਹੀਂ ਆਵੇਗੀ। ਹਮੇਸ਼ਾ ਤੁਹਾਡੇ ਘਰ ਵਿੱਚ ਧਨ ਵਧੇਗਾ। ਤਾਂ ਇਸ ਦਿਨ ਤੁਸੀਂ ਹਰੀ ਇਲਾਇਚੀ ਜ਼ਰੂਰ ਖਰੀਦ ਕੇ ਲਿਆਉਣੀ ਹੈ ਤੇ ਮਾਂ ਲਕਸ਼ਮੀ ਨੂੰ ਜ਼ਰੂਰ ਅਰਪਿਤ ਕਰਨੀ ਹੈ। ਨੰਬਰ ਤਿੰਨ, ਸ਼ਹਿਦ। ਸ਼ਹਿਦ ਨਾਲ ਮਾਂ ਲਕਸ਼ਮੀ ਬਹੁਤ ਖੁਸ਼ ਹੁੰਦੀ ਹੈ। ਤੁਸੀਂ ਮਾਂ ਨੂੰ ਬਹੁਤ ਸਾਰੇ ਭੋਗ ਲਗਾਓ, ਬਹੁਤ ਸਾਰੀਆਂ ਮਿਠਾਈਆਂ ਦਾ ਭੋਗ ਲਗਾਓ, ਪਰ ਜੇਕਰ ਤੁਸੀਂ ਅਕਸ਼ੈ ਤ੍ਰਿਤੀਆ ਵਾਲੇ ਦਿਨ ਸ਼ਹਿਦ ਖਰੀਦ ਕੇ ਲਿਆਉਂਦੇ ਹੋ ਤੇ ਉਸ ਸ਼ਹਿਦ ਦਾ ਭੋਗ ਲਗਾਉਂਦੇ ਹੋ ਤਾਂ ਸਮਝ ਲਓ ਕਿ ਤੁਹਾਨੂੰ ਮਾਂ ਲਕਸ਼ਮੀ ਨੂੰ ਕੁਝ ਕਹਿਣ ਦੀ ਜ਼ਰੂਰਤ ਨਹੀਂ। ਮਾਂ ਲਕਸ਼ਮੀ ਦੋਨਾਂ ਹੱਥਾਂ ਨਾਲ ਧਨ ਦੀ ਵਰਖਾ ਕਰੇਗੀ। ਜੇਕਰ ਤੁਸੀਂ ਅਕਸ਼ੈ ਤ੍ਰਿਤੀਆ ਵਾਲੇ ਦਿਨ ਸ਼ਹਿਦ ਖਰੀਦ ਕੇ ਆਪਣੇ ਘਰ ਲਿਆਉਂਦੇ ਹੋ ਤਾਂ ਮਾਂ ਲਕਸ਼ਮੀ ਤੁਹਾਡੇ ਤੇ ਬਹੁਤ ਖੁਸ਼ ਹੋ ਜਾਂਦੀ ਹੈ। ਨੰਬਰ ਚਾਰ, ਕਣਕ। ਇਸ ਦਿਨ ਸੋਨਾ ਖਰੀਦਣਾ ਵੀ ਬਹੁਤ ਚੰਗਾ ਮੰਨਿਆ ਜਾਂਦਾ ਹੈ, ਪਰ ਕੁਝ ਲੋਕ ਸੋਨਾ ਨਹੀਂ ਖਰੀਦ ਪਾ ਨਾ ਪਾਉਂਦੇ, ਤਾਂ ਜੋ ਸੋਨੇ ਜਿੰਨੀਆਂ ਵੀ ਲਾਭ ਤੁਹਾਨੂੰ ਦਿੰਦਾ ਹੈ ਉਹ ਹੈ ਕਣਕ। ਅਕਸ਼ੈ ਤ੍ਰਿਤੀਆ ਵਾਲੇ ਦਿਨ ਤੁਸੀਂ ਕਣਕ ਜ਼ਰੂਰ ਖਰੀਦ ਕੇ ਲਿਆਓ। ਜੇਕਰ ਇਸ ਦਿਨ ਤੁਸੀਂ ਕਣਕ ਖਰੀਦ ਲੈਂਦੇ ਹੋ ਤਾਂ ਇਸ ਨਾਲ ਮਾਂ ਲਕਸ਼ਮੀ ਖੁਸ਼ ਹੁੰਦੀ ਹੈ ਤੇ ਮਾਂ ਅੰਨਪੂਰਨਾ ਦਾ ਆਸ਼ੀਰਵਾਦ ਵੀ ਤੁਹਾਨੂੰ ਮਿਲਦਾ ਹੈ। ਤੁਹਾਡੇ ਘਰ ਵਿੱਚ ਅੰਨ ਤੇ ਧਨ ਦੀ ਕਦੇ ਕਮੀ ਨਹੀਂ ਰਹਿੰਦੀ। ਨੰਬਰ ਪੰਜ, ਚੌਲ। ਅਕਸ਼ੈ ਤ੍ਰਿਤੀਆ ਵਾਲੇ ਦਿਨ ਤੁਸੀਂ ਚੌਲ ਵੀ ਖਰੀਦ ਸਕਦੇ ਹੋ। ਧਿਆਨ ਰੱਖਣਾ ਹੈ ਕਿ ਤੁਸੀਂ ਟੁੱਟਿਆ ਹੋਇਆ ਚੌਲ ਨਹੀਂ ਖਰੀਦਣਾ, ਕਿਉਂਕਿ ਸਾਬਤ ਚੌਲ ਹੀ ਦੇਵੀ ਦੇਵਤਿਆਂ ਦਾ ਅੰਨ ਹੁੰਦਾ ਹੈ। ਦੂਜੀ ਚੀਜ਼, ਕੋਈ ਵੀ ਪੂਜਾ ਪਾਠ ਜਦੋਂ ਅਸੀਂ ਕਰਦੇ ਹਾਂ ਤਾਂ ਅਸੀਂ ਵਿੱਚ ਚੌਲ ਜ਼ਰੂਰ ਲੈਂਦੇ ਹਾਂ। ਤੁਸੀਂ ਪੰਜ ਜਾਂ ਦਸ ਰੁਪਏ ਦੇ ਚੌਲ ਖਰੀਦ ਲਿਆਓ ਤੇ ਜੋ ਕਿ ਖੰਡਿਤ ਨਾ ਹੋਣ ਤੇ ਪੂਜਾ ਤੋਂ ਬਾਅਦ ਉਸਨੂੰ ਆਪਣੇ ਧਨ ਰੱਖਣ ਵਾਲੀ ਜਗ੍ਹਾ ਤੇ ਰੱਖ ਦਿਓ। ਫਿਰ ਦੇਖੋ ਤੁਹਾਡੇ ਘਰ ਵਿੱਚ ਕਿਵੇਂ ਪੈਸਾ ਆਉਂਦਾ ਹੈ ਤੇ ਕਿਵੇਂ ਤੁਸੀਂ ਕਰੋੜਪਤੀ ਬਣਦੇ ਹੋ, ਕਿਵੇਂ ਧਨ ਦੀ ਵਰਖਾ ਹੁੰਦੀ ਹੈ। ਸੋ ਇਸ ਦਿਨ ਕੋਸ਼ਿਸ਼ ਕਰੋ ਕਿ ਚੌਲ ਜ਼ਰੂਰ ਖਰੀਦ ਕੇ ਲਿਆਓ। ਨੰਬਰ ਛੇ, ਰੂੰ। ਤੁਸੀਂ ਆਪਣੇ ਘਰ ਦੇ ਮੰਦਰ ਵਿੱਚ ਰੂੰ ਨੂੰ ਦੀਵਾ ਜਗਾਉਣ ਲਈ ਵੀ ਇਸਤੇਮਾਲ ਕਰਦੇ ਹੋ। ਇਸ ਦੇ ਨਾਲ ਹੀ ਤੁਸੀਂ ਪਾਣੀ ਦਾ ਇੱਕ ਛੋਟਾ ਜਿਹਾ ਕਲਸ਼ ਵੀ ਖਰੀਦ ਸਕਦੇ ਹੋ ਤੇ ਉਸਨੂੰ ਆਪਣੇ ਘਰ ਦੀ ਛੱਤ ਤੇ ਪੰਛੀਆਂ ਦੇ ਲਈ ਰੱਖ ਦਿਓ ਜਾਂ ਕਿਤੇ ਵੀ ਜਿੱਥੇ ਪੰਛੀ ਉਸ ਤੋਂ ਪਾਣੀ ਪੀ ਸਕਦੇ ਹੋਣ। ਇਸ ਨਾਲ ਤੁਹਾਨੂੰ ਬਹੁਤ ਪੁੰਨ ਮਿਲਦਾ ਹੈ। ਨੰਬਰ ਸੱਤ, ਧਨੀਆ। ਅਕਸ਼ੈ ਤ੍ਰਿਤੀਆ ਤੇ ਧਨੀਆ ਜ਼ਰੂਰ ਖਰੀਦ ਕੇ ਲਿਆਓ। ਸੁੱਕਾ ਧਨੀਆ ਜੋ ਮਸਾਲਿਆਂ ਵਿੱਚ ਇਸਤੇਮਾਲ ਹੁੰਦਾ ਹੈ, ਪੰਜ ਰੁਪਏ ਦਾ ਧਨੀਆ ਤੁਸੀਂ ਇਸ ਦਿਨ ਜ਼ਰੂਰ ਖਰੀਦ ਕੇ ਲਿਆਓ। ਤੁਸੀਂ ਜ਼ਿਆਦਾ ਦਾ ਵੀ ਧਨੀਆ ਖਰੀਦ ਕੇ ਲਿਆ ਸਕਦੇ ਹੋ।
ਥੋੜ੍ਹੇ ਜਿਹੇ ਧਨੀਏ ਨੂੰ ਆਪਣੇ ਘਰ ਦੇ ਮੰਦਰ ਵਿੱਚ ਰੱਖਣਾ ਹੈ। ਮਾਲਕ ਦੇ ਸਾਹਮਣੇ ਉਸਦੀ ਪੂਜਾ ਕਰਨੀ ਹੈ। ਥੋੜ੍ਹਾ ਜਿਹਾ ਧਨੀਆ ਕਿਸੇ ਗਮਲੇ ਵਿੱਚ ਤੁਸੀਂ ਬੀਜਣਾ ਹੈ ਤੇ ਜਿਵੇਂ ਜਿਵੇਂ ਉਸ ਧਨੀਏ ਦੀਆਂ ਪੱਤੀਆਂ ਨਿਕਲਣਗੀਆਂ, ਉਵੇਂ ਉਵੇਂ ਤੁਹਾਡੇ ਘਰ ਵਿੱਚ ਸੁਭਾਗ ਵਧੇਗਾ ਤੇ ਖੁਸ਼ਹਾਲੀ ਆਵੇਗੀ। ਉਹ ਹਰ ਚੀਜ਼ ਤੁਹਾਨੂੰ ਮਿਲੇਗੀ ਜੋ ਤੁਸੀਂ ਪਾਉਣਾ ਚਾਹੁੰਦੇ ਹੋ। ਇਸ ਤਰ੍ਹਾਂ ਧਨ ਤੁਹਾਡੇ ਕੋਲ ਆਵੇਗਾ ਤੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ, ਕਿਉਂਕਿ ਧਨੀਆ ਜੋ ਹੈ ਉਹ ਮਾਂ ਲਕਸ਼ਮੀ ਨੂੰ ਬਹੁਤ ਪਸੰਦ ਹੈ। ਇਸ ਲਈ ਤੁਸੀਂ ਇਸ ਦਿਨ ਧਨੀਆ ਜ਼ਰੂਰ ਖਰੀਦ ਕੇ ਲਿਆਓ ਤੇ ਇਹੋ ਜਿਹੇ ਪਵਿੱਤਰ ਦਿਨ ਮਾਂ ਲਕਸ਼ਮੀ ਦੀ ਪੂਜਾ ਜ਼ਰੂਰ ਕਰਨੀ ਚਾਹੀਦੀ ਹੈ। ਉਸ ਦੇ ਨਾਲ ਗਣਪਤੀ ਭਗਵਾਨ ਦੀ ਵੀ ਪੂਜਾ ਕਰੋ। ਸ਼ਾਮ ਦੇ ਸਮੇਂ ਤੁਸੀਂ ਆਪਣੇ ਘਰ ਦੇ ਮੇਨ ਦਰਵਾਜ਼ੇ ਤੇ ਦੀਵਾ ਜ਼ਰੂਰ ਜਗਾਓ। ਤਾਂ ਦੋਸਤੋ, ਇਸ ਵਾਰ ਲਕਸ਼ਮੀ ਨਾਰਾਇਣ ਯੋਗ ਅਕਸ਼ੈ ਤ੍ਰਿਤੀਆ ਤੇ ਬਣਨ ਜਾ ਰਿਹਾ ਹੈ। ਸ਼੍ਰੀ ਹਰੀ ਵਿਸ਼ਨੂੰ ਨੂੰ ਪੀਲੇ ਰੰਗ ਦੀ ਕੋਈ ਵੀ ਮਿਠਾਈ ਦਾ ਭੋਗ ਲਗਾਓ, ਫਿਰ ਧਨ ਦੀ ਬਾਰਿਸ਼ ਹੋਵੇਗੀ। ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।